ਇਸ ਤਰ੍ਹਾਂ ਸਮੁੱਚੇ ਪੰਜਾਬ ਦੇ ਵਿੱਚ ਵੱਡੀ ਨਰਿੰਦਰ ਮੋਦੀ ਦੇ ਖਿਲਾਫ ਲਹਿਰ ਹੈ ਜੀ ਪੰਜਾਬੀ ਸਮਝਦੇ ਨੇ ਕਿ ਪੰਜਾਬ ਦੇ ਕਿਸਾਨ ਨਾਲ ਪੰਜਾਬ ਦੇ ਖੇਤ ਮਜ਼ਦੂਰ ਨਾਲ ਪੰਜਾਬ ਦੇ ਵਪਾਰੀ ਨਾਲ ਪਿਛਲੇ 10 ਸਾਲ ਚ ਨਰਿੰਦਰ ਮੋਦੀ ਹੁਣਾਂ ਨੇ ਬਹੁਤ ਭਾਰੀ ਪੈਮਾਨੇ ਤੇ ਤੱਕਾ ਕੀਤਾ ਕਿਸਾਨਾਂ ਨੂੰ ਜਿਹੜੀ ਐਮਐਸਪੀ ਦੀ ਜੈਨੂਇਨ ਡਿਮਾਂਡ ਹੈ ਸੀ ਡਾਕਟਰ ਸੁਮੇਨਾਤਨ ਦੀ ਉਹ ਇਹਨਾਂ ਨੇ ਮਿਨਿਮਮ ਗਰੰਟੀ ਜਿਹੜੀ ਲੀਗਲ ਗਰੰਟੀ ਕਹੀ ਸੀ ਉਹ ਨਹੀਂ ਦਿੱਤੀ ਜੀ ਕਰਜ਼ਾ ਮਾਫੀ ਕਿਸੇ ਦਿਨੀ ਕੀਤੀ ਜਿੱਦਣ ਮੋਦੀ ਸਾਹਿਬ 2014 ਚ ਆਏ ਨੇ ਗਵਰਨਮੈਂਟ ਚ ਉਸ ਟਾਈਮ ਸਮੁੱਚੇ ਹਿੰਦੁਸਤਾਨ ਚ ਕਿਸਾਨੀ ਤੇ ਕਰਜ਼ਾ ਸੀ 9 ਲੱਖ ਕਰੋੜ ਦਾ ਇਹਨਾਂ ਕੋ ਦੋ ਕਲੀਅਰ ਕੱਟ ਰਸਤੇ ਸੀ ਕਿ ਕੀ ਮੈਂ ਕਿਸਾਨੀ ਦੇ ਕਰਜ਼ੇ ਮਾਫ ਕਰਾਂ ਕਿ ਕਾਰਪੋਰੇਟ ਹਾਊਸੇਸ ਦੇ ਕਰਾਂ ਮੋਦੀ ਸਾਹਿਬ ਆਪਟ ਕਰ ਗਏ ਕਾਰਪੋਰੇਟ ਹਾਊਸੇਸ ਵਾਸਤੇ ਦਸਾਂ ਸਾਲਾਂ ਚ 14 ਲੱਖ ਕਰੋੜ ਰੁਪਏ ਦੇ ਕਰਜ਼ੇ ਰਾਈਟ ਆਫ ਹੋਏ ਨੇ ਬੈਂਕਾਂ ਦੇ ਕਾਰਪੋਰੇਟ ਹਾਊਸਸ ਦੇ ਐਂਡ ਸਾਡੀ ਵੱਧ ਕਿਸਮਤੀ ਇਹ ਹੈ ਕਿ 1% ਤੇ ਹਿੰਦੁਸਤਾਨ ਦੀ ਜਨਸੰਖਿਆ ਜਿਹੜੀ ਹੈ ਉਹ 70% ਤੇ ਹਿੰਦੁਸਤਾਨ ਦੀ ਸਾਰੀ ਜ਼ਾਇਦਾਦ ਤੇ ਕਾਬਜ਼ ਹੈ ਉਸ ਉਹਨਾਂ ਨੂੰ 14 ਲੱਖ ਕਰੋੜ ਛੱਡਿਆ ਜਿਹੜਾ ਰੋਜ਼ ਖੇਤ ਮਜ਼ਦੂਰੀ ਕਰਕੇ ਦੇਸ਼ ਦਾ પેટ ਪਾਲਦੇ ਨੇ ਰਾਤ ਦਿਨ ਮਿਹਨਤ ਕਰਦੇ ਨੇ ਉਹਨਾਂ ਨੂੰ ਕਰਜ਼ਾ ਕਰਜ਼ਾ ਮਾਫੀ ਨਹੀਂ ਹੋਈ ਸੋ ਕਾਂਗਰਸ ਨੇ ਗਰੰਟੀ ਦਿੱਤੀ ਹੈ ਕਿ ਗਵਰਨਮੈਂਟ ਆਂਦੇ ਆ ਅਸੀਂ ਪਹਿਲਾ ਕੰਮ ਜਿਹੜਾ ਕਰਾਂਗੇ ਡਾਕਟਰ ਸੁਆਮੀਨਾਥ ਦਾ ਫਾਰਮੂਲਾ ਅਡਾਪਟ ਕਰਦੇ ਹੋਏ ਐਮਐਸਪੀ ਦੇਵਾਂਗੇ ਦੂਸਰੀ ਅਸੀਂ ਇੱਕ ਕਮਿਸ਼ਨ ਵੜਾਵਾਂਗੇ ਜਿਸ ਦਾ 70000 ਕਰੋੜ ਦਾ ਕਰਜ਼ਾ ਡਾਕਟਰ ਮਨਮੋਹਨ ਸਿੰਘ ਨੇ ਕਿਸਾਨੀ ਦਾ ਛੱਡਿਆ ਸੀ 5000 ਕਰੋੜ ਰੁਪਏ ਸੀ ਕੋਆਪਰੇਟਿਵ ਲੋਨਸ ਪਿਛਲੀ ਕਾਂਗਰਸ ਦੀ ਗਵਰਨਮੈਂਟ ਨੇ ਵੀ ਇੱਥੇ ਛੱਡੇ ਤੇ ਅਸੀਂ ਇਹ ਕਮਿਸ਼ਨ ਵੜਾਵਾਂਗੇ ਕੰਪਲੀਟ ਸਟੱਡੀ ਕੀਤੀ ਜਾਏਗੀ ਤੇ ਵੱਡੇ ਪੇਮਾਨੇ ਤੇ ਕਿਸਾਨੀ ਨੂੰ ਕਰਜ਼ਾ ਮੁਕਤ ਕੀਤਾ ਜਾਏਗਾ। ਦੂਜੀ ਗੱਲ ਹੈ ਪੰਜਾਬ ਦੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ। ਜਵਾਨੀ ਵਿੱਚ ਪੰਜਾਬੀ ਜਿਹੜੇ ਆਪਣਾ ਮੋਢਾ ਦੇ ਕੇ ਬੰਦੂਕ ਚੁੱਕਦੇ ਸੀ ਸਾਰੇ ਹਿੰਦੁਸਤਾਨ ਦੇ ਵਿੱਚ ਬਾਰਡਰਾਂ ਦੇ ਉੱਤੇ ਦੇਸ਼ ਦੀ ਸੁਰੱਖਿਆ ਜਿਹੜੇ ਬਾਰਡਰਸ ਨੇ ਉਹਨਾਂ ਨੂੰ ਸੁਰੱਖਿਅਤ ਕਰਦੇ ਸੀ। ਰਿਟਾਇਰਮੈਂਟ ਤੋਂ ਬਾਅਦ ਫਿਰ ਉਸੇ ਮੋਢੇ ਤੇ ਹੱਲ ਰੱਖਦੇ ਸੀ ਤੇ ਦੇਸ਼ ਦਾ ਪੇਟ ਪਾਲਨ ਦਾ ਜਿਹੜਾ ਇੱਕ ਭਰਪੂਰ ਰੋਲ ਹੈ ਉਹ ਕਰਦੇ ਸੀ ਇਹਨਾਂ ਨੇ ਆਰਮੀ ਦੀ ਭਰਤੀ ਬੰਦ ਕਰਕੇ ਅਗਨੀਵੀਰ ਕਰਤੀ ਹੈ ਸਾਡੀ ਪਾਰਟੀ ਦੀ ਕਮਿਟਮੈਂਟ ਆਂਦੇ ਸਾਰਨੋਂ ਪਹਿਲਾ ਕੰਮ ਅਗਨੀਵੀਰ ਸਕ੍ਰੈਪ ਕਰ ਦਿੱਤੀ ਜਾਏਗੀ ਰੈਗੂਲਰ ਭਰਤੀ ਆਮੀ ਦੇ ਵਿੱਚ 에ਅਰ ਫੋਰਸ ਦੇ ਵਿੱਚ ਤੇ ਨੀਵੀ ਚ ਹੋਏਗੀ ਜਿਸਾ ਪਹਿਲੇ ਚੱਲਦੀ ਆਈ ਕਿਸਾਨਾਂ ਵਾਲਾ ਕੰਮ ਵੀ ਕਰਾਂਗੇ ਤੇ ਜਵਾਨਾਂ ਵਾਲਾ ਕੰਮ ਵੀ ਕਰਾਂ ਸਾਡੀ ਟਰੇਡ 10 ਸਾਲ ਤੋਂ ਲਗਾਤਾਰ ਜਿਹੜਾ ਵਾਗੇ ਦਾ ਤੇ ਟਾਰੀ ਦਾ ਬਾਰਡਰ ਹੈ ਜਾਣ ਬੁੱਝ ਕੇ ਨਾ ਬੰਦ ਕੀਤਾ ਇਹ ਚਾਹਦੇ ਸੀ ਕਿ ਪੰਜਾਬ ਦਾ ਨੁਕਸਾਨ ਆਰਥਿਕ ਤੌਰ ਤੇ ਨੁਕਸਾਨ ਕਰਾਏ ਸਾਰਾ সেন্ট্রਲ ਏਸ਼ੀਆ ਸਾਡੇ ਵਾਸਤੇ ਖੁੱਲਿਆ ਜੇਕਰ ਸਾਡਾ ਟ੍ਰੇਡ ਰੂਟ ਖੁੱਲਾ ਹੁੰਦਾ ਤੇ ਆ ਜਿੰਨਾ ਸਾਡਾ ਬਾਰਡਰਿੰਗ ਏਰੀਆ ਵਿਸ਼ੇਸ਼ ਤੌਰ ਤੇ ਮਾਝੇ ਦਾ ਤੇ ਪੰਜਾਬ ਸਾਰੇ ਦਾ ਇਹ ਬਹੁਤ ਪਰਫੁੱਲਤ ਹੁੰਦਾ ਪਰ ਇਹਨੇ ਜਾਣ ਬੁੱਝ ਕੇ ਵੇਖੋ ਆਪਣੇ ਪੋਰਟ ਸਾਰੇ ਹਿੰਦੁਸਤਾਨ ਚ ਇਹਨਾਂ ਨੇ ਨਵੇਂ 에어ਪੋਰਟਸ ਲੈ ਆਂਦੇ ਨਵੇਂ ਪੋਰਟ ਲੈ ਕੇ ਆਂਦੇ ਨਵੀਆਂ ਬੰਦਰਗਾਹਾਂ ਲੈ ਕੇ ਆਂਦੀਆਂ ਪਰ ਪੰਜਾਬ ਨੂੰ ਨਾ ਕੋਈ ਫੈਕਟਰੀ ਲੈ ਕੇ ਆਂਦੀ ਨਾ ਕੋਈ ਅچھے ਕੋਈ ਇਸ ਕਿਸਮ ਦਾ ਪ੍ਰੋਜੈਕਟ ਲਿਆਂਦਾ ਜਿਹਦੇ ਨਾਲ ਪੰਜਾਬ ਪਰਫਲਤ ਹੋ ਸਕੇ ਸੋ ਐਸ ਅ ਮੈਟਰ ਆਫ ਸਟ੍ਰੈਟਜੀ ਮੈਂ ਸਮਝਦਾ ਜਾਣਬੁੱਝ ਕੇ ਪੰਜਾਬ ਨੂੰ ਇਹਨਾਂ ਨੁਕਸਾਨ ਪਹੁੰਚਾਇਆ ਸਾਢੇ 8 ਸਾਢੇ 8000 ਕਰੋੜ ਰੁਪਇਆ ਮੌਜੂਦਾ ਮੋਦੀ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ ਬੰਦ ਕਰਕੇ ਰੱਖਿਆ ਜਿਸ ਦੇ ਕਾਰਨ ਤੁਸੀਂ ਵੇਖਦੇ ਹੋ ਦੋਆਂ ਸਵਾ ਦੋਹ ਸਾਲਾਂ ਚ ਇੱਕ ਵੀ ਪਿੰਡੇ ਦੇ ਵਿੱਚ ਨਾ ਪਿੰਡੂ ਸੜਕ ਰਿਪੇਅਰ ਹੋਈ ਹੈ ਨਾ ਨਵੀਂ ਬਣੀ ਹੈ ਨਾ ਕਿਸੇ ਪੰਚਾਇਤ ਨੂੰ ਰੁਪਇਆ ਇੱਕ ਮਿਲੇ ਆ ਜੀ ਨਾ ਸਾਡਾ ਕੋਈ ਸਟੇਡੀਅਮ ਰਿਪੇਅਰ ਹੋਇਆ ਨਾ ਸਾਡੀ ਕੋਈ ਮੰਦਿਰ ਰਿਪੇਅਰ ਹੋਈ ਹੈ ਸੋ ਇੱਕ ਸਾਜ਼ਿਸ਼ ਜਿਹੜੀ ਹੈ ਇਹਦੇ ਕਾਰਨ ਮੋਦੀ ਦੇ ਖਿਲਾਫ ਉਹ ਮਾਹੌਲ ਹੈ ਦੂਜੀ ਗੱਲ ਹੈ ਲੋਕਾਂ ਕੋ ਤਿੰਨ ਆਪਸ਼ਨਸ ਇੱਕ ਕਾਂਗਰਸ ਇੱਕ ਆਪ ਇੱਕ ਅਕਾਲੀ ਦਲ ਅਕਾਲੀ ਦਲ ਦੇ ਤੇ ਆਪਣੇ ਪੈਰ ਹੀ ਨਹੀਂ ਲੱਗ ਰਹੇ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਅਕਾਲੀ ਦਲ ਜਿੰਨੀ ਵੀ ਤਾਕਤ ਦਵਾਂਗੇ ਜਦੋਂ ਵੀ ਕੋਈ ਸਰਕਾਰ ਆਏਗੀ ਇਹਨੇ ਐਨਡੀਏ ਦੇ ਨਾਲ ਤੇ ਮੋਦੀ ਨਾਲ ਹੀ ਜਾਣੇ ਇਹਨਾਂ ਦੀ ਮਜਬੂਰੀ ਦੋਨੋਂ ਆਪਸ਼ਨਸ ਦੇ ਵਿੱਚ ਮੌਜੂਦਾ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਸਾਰੇ ਐਸਪੈਕਟਸ ਜਿਨੇ ਵਾਅਦੇ ਕੀਤੇ ਸਾਰਿਆਂ ਤੋਂ ਭੱਜੇ ਨੇ ਲੋ ਐਂਡ ਆਰਡਰ ਹੈ ਨਹੀਂ ਕਿਸ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਿਹਾ ਦਾ ਕਾਰੋਬਾਰ ਮਹਿਫੂਜ਼ ਨਹੀਂ ਕਿਸੇ ਮੰਤਰੀ ਨੂੰ ਐਮ ਐਲ ਏ ਨੂੰ ਪਤਾ ਹੀ ਕੁਝ ਨਹੀਂ ਕਿ ਇੱਥੇ ਚੱਲ ਕੀ ਰਿਹਾ ਆਪ ਆਦਮੀ ਦੂਜੀ ਗੱਲ ਹੈ ਕੇਜਰੀਵਾਲ ਸਾਹਿਬ ਨੇ ਖੁਦ ਇੱਕ ਸਾਡੀ ਜਦੋਂ ਇੰਡੀਆ ਬਲੋਕ ਦੀ ਵੱਡੀ ਰੈਲੀ ਸੀ ਪਟਨਾ ਦੇ ਵਿੱਚ ਉਹਦੇ ਵਿੱਚ ਉਹਨਾਂ ਨੇ ਮਮਤਾ ਬੈਨਰਜੀ ਨੇ ਤੇ ਉਦਵ ਠਾਕਰੇ ਜੀ ਨੇ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਬਲੌਗ ਦੀ ਸਰਕਾਰ ਆਏਗੀ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤਾਂ ਮੈਂ ਬੇਨਤੀ ਕਰੂੰਗਾ ਸਮੁੱਚੇ ਪੰਜਾਬ ਦੇ ਵੋਟਰਜ਼ ਨੂੰ ਤੇ ਵਿਸ਼ੇਸ਼ ਤੌਰ ਆਪ ਦੇ ਵੋਟਰਜ਼ ਨੂੰ ਕਿ ਤੁਸੀਂ ਆਪਣਾ ਵੋਟ ਜ਼ਾਇਆ ਨਾ ਕਰੋ ਜਦੋਂ ਇਹਨਾਂ ਨੇ ਵੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤੇ ਸਿੱਧੀ ਵੋਟ ਕਾਂਗਰਸ ਨੂੰ ਪਾਈ ਤੇ ਸਰ ਤੋਂ ਤਿੰਨ ਪਿੰਨਾ ਹਲਕਾ ਇੰਚਾਰਜ ਨੇ ਜੇ ਰੱਬਾ ਬਣਾ ਲਿਆ ਉਹ ਸਿੱਧੀ ਧਮਕੀ ਲਾਦੇ ਕਿ ਕਾਂਗਰਸ ਜਾਂ ਆਕਾਲੀ ਦਲ ਦੇ ਕਿਸੇ ਵਰਕਰ ਤੇ ਪਸਤਾ ਪੜਿਆ ਤੇ ਉਹਨੂੰ ਪਰ ਤੇ ਕਰਾਵਾ ਦੇ ਬੰਦ ਤੁਸੀਂ ਵੇਖੋ ਇਹ ਤੇ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਇਮੀਡੀਏਟਲੀ ਇਸ ਆਦਮੀ ਤੇ ਪਰਚਾ ਦਰਜ ਕਰਨਾ ਨਹੀਂ ਤੇ ਫਿਰ ਜਦੋਂ ਵਕਤ ਆਏਗਾ ਇਹਦਾ ਬਸਤਾ ਗੋਲ ਅਸੀਂ ਕਰਾਂਗੇ ਮੇਰਾ ਵਾਦਾ ਤੁਹਾਡੇ ਨਾਲ ਇਹ ਲੋਕਾਂ ਦੇ ਬਸਤਿਆਂ ਦੀ ਗੱਲ ਕਰਦੇ ਇਹਦਾ ਬਸਤਾ ਗੋਲ ਕਰਨਾ ਸਾਡੀ ਜ਼ਿੰਮੇਵਾਰੀ ਹੋਵੇਗੀ ਸ਼ਕਤੀ ਜੀ ਜਾਣਿਆ ਕਿ ਅਪੀ ਤੁਹੇ ਬਰਾਤ ਸੁਣ ਕੇ ਕੱਟ ਕੇ ਮੋਟਾ ਹੋਰ ਕਰਦੇ ਤੇ ਇਹ ਤੁਹਾਡਾ ਆਪਣਾ ਹੋ ਜਾਵੇ ਇਥੇ ਉਹ ਕਿਸ ਤਰ੍ਹਾਂ ਦੇ ਲੋਕ ਨੇ ਸਾਰੀ ਜਗ੍ਹਾ ਜਾ ਮੰਗੇ ਪੰਜਾਬ ਦੇ ਵਿੱਚ ਮੈਨੂੰ ਸਾਰੀ ਜਗ੍ਹਾ ਜਾਣਾ ਪੈਣਾ ਇੱਥੇ ਸਾਡੇ ਵੇਖੋ 9 ਹਲਕਿਆਂ 'ਚੋਂ 6 ਦੇ ਵਿੱਚ ਸਾਡੇ ਐਮਐਲਏਜ਼ ਬੈਠੇ ਨੇ ਜੀ 6 ਦੇ ਵਿੱਚ ਐਮਐਲਏਜ਼ ਬੈਠੇ ਨੇ ਸਾਰੇ ਆਪਣੇ ਆਪਣੇ ਏਰੀਆ ਵਿੱਚ ਪੌਪੂਲਰ ਨੇ ਤਗੜੇ ਹੋ ਕੇ ਵੇਖੋ ਸਾਰੇ 9 ਮੈਂ ਸਮਝਣਾ ਜਿਹੜੀ ਕਾਂਗਰਸੀ ਟੌਪ ਸੀਟਸ ਦੇ ਵਿੱਚ ਵੱਡੇ ਮਾਰਜਿਨ ਨਾਲ ਵਿਕਟਰੀ ਹੋਣੀ ਉਹ ਗੁਰਦਾਸਪੁਰ ਚੋਣੀ ਟ੍ਰੈਡੀਸ਼ਨਲੀ ਜਦੋਂ ਵੀ ਭਾਜਪਾ ਤੇ ਕਾਲੀ ਦਲ ਵੱਖ ਰੜੇ ਨੇ ਹਮੇਸ਼ਾ ਹੀ ਕਾਂਗਰਸ ਜਿੱਤੀ ਹੈ ਹੁਣ ਵੀ ਜਿੱਤੇਗੀ ਉਹ ਇਸ ਗੱਲ ਕਰਨਾ ਸੀ ਆਪਣੇ ਆਪਣੇ ਅੱਜ ਮੈਂ ਇਸ ਤੋਂ ਬਾਅਦ 11 ਵਜੇ ਆਪਣੇ ਏਰੀਆ ਦੀ ਮੀਟਿੰਗ ਸਦੀ ਫਿਰ ਸਾਡੇ ਦਫਤਰ ਖੁੱਲਣਗੇ ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂ ਜਿਸਾ ਕੱਲ ਬਾਜੋਬਾਬ ਨੇ ਦੱਸਿਆ ਹੀ ਹੈ ਕਿ ਕੱਲ ਰੰਦਾ ਬਾਬਾ ਇਹਨਾਂ ਦੇ ਘਰ ਸ਼ਾਮ ਨੂੰ ਹੋ ਕੇ ਗਏ ਨੇ ਤੇ ਕੱਲ ਹੀ ਬਟਾਲੇ ਦਾ ਇਹਨਾਂ ਨੇ ਬਕਾਇਦਤ ਔਰ ਉਸ ਪ੍ਰੋਗਰਾਮ ਉਹਨਾਂ ਦੇ ਵਿੱਚ ਸਾਰੇ ਕਾਉਂਸਲਰਸ ਮੇਅਰ ਸਾਰੇ ਸਰਪੰਚਸ ਨਾਲ ਚੱਲਣਗੇ ਸਾਰੇ ਧੜੇ ਇੱਕ ਹੋ ਕੇ ਚੱਲਣਗੇ ਤੇ ਵੇਖੋ ਗੱਲ ਇਸ ਤਰ੍ਹਾਂ ਕਿ ਬੀਜੇਪੀ ਨੂੰ ਤੇ ਸ਼ਹਿਰਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਤੇ ਕੋਈ ਅੰਦਰ ਵੀ ਨਹੀਂ ਆਉਂਦੇ ਰਿਹਾ ਜਦੋਂ ਐਂਟਰੀ 70% ਪੰਜਾਬ ਪਿੰਡਾਂ ਦੇ ਵਿੱਚ ਜਿੱਥੇ ਐਂਟਰੀ ਹੈ ਨਹੀਂ ਬੀਜੇਪੀ ਦੀ ਤੇ ਬੀਜੇਪੀ ਨੇ ਮੁਕਾਬਲਾ ਕਿੱਥੇ ਕਰਨਾ ਨੰਬਰ 2 ਜਿਹੜੀ ਆਪ ਹੈ ਆਪ ਦਾ ਤੇ ਅੱਗੇ ਉਹ ਦੱਸੀ ਜਾਂਦੇ ਨੇ ਕਿ ਅਸੀਂ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਣਾ ਤੇ ਆਪ ਨੂੰ ਵੋਟ ਪਾ ਕੇ ਕਰਨੀ ਕੀ ਤੇ ਸਿੱਧਾ ਕੇਜਰੀਵਾਲ ਸਾਹਿਬ ਦਾ ਜਿਹੜਾ ਜੇਲ ਦੇ ਵਿੱਚ ਬੇਨਤੀ ਉਹਨਾਂ ਨੇ ਕੀਤੀ ਹੈ ਲੋਕਾਂ ਨੂੰ ਵੇਖੋ ਲੀਡਰ ਦਾ ਕਹਿਣਾ ਹੁੰਦਾ ਤੇ ਲੋਕਾਂ ਦਾ ਸਮਝਣਾ ਹੁੰਦਾ ਕੇਜਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣ ਤੇ ਸਿੱਧੇ ਉਹ ਕਿ ਵੋਟਾਂ ਪਾਓ ਸਾਨੂੰ ਇਹ ਬਾਕੀ ਹਿਸਾਬ ਕਿਤਾਬ ਅਸੀਂ ਜਦੋਂ ਕੋ 6 ਮਹੀਨੇ 8 ਮਹੀਨੇ ਬਾਅਦ ਆਪਦਾ ਕਰ ਲਵਾਂਗੇ ਇਹਨਾਂ ਦੇ ਨਾਲ ਮੈਂ ਤੇਂਦਰ ਸਿੰਘ ਬਿਊਟੀ ਰੰਡਾਵਾ ਕਿਹਦੇ ਕੋ ਆਇਆ ਸਰਦਾਰ ਪ੍ਰਤਾਪ ਸਿੰਘ ਭਾਈਵਾ ਜੀ ਨਾਲ ਸਰਦਾਰ ਤ੍ਰਿਪਤੀ ਸਿੰਘ ਭਾਈਵਾ ਜੀ ਜਿਹੜੇ ਉਹ ਦੋਨੇ ਆਏ ਸੀ ਤੇ ਪਾਰਟੀ ਚ ਆਪਾਂ ਨੂੰ ਕਾਂਗਰਸ ਵਾਪਸੀ ਕੀਤੀ ਹੈ ਆਪਾਂ 2 ਮਹੀਨੇ ਬਿਨਾਂ ਅਸਤੀਫਾ ਦਿੱਤਾ ਸੀ ਬੀਜੇਪੀ ਤੋਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਦੁਬਾਰਾ ਪਹਿਲਾਂ ਕਿਹੜੀ ਪਾਰਟੀ ਦੇ ਕਿਹੜਾ ਕਿਹੜਾ ਰੈਕਸ਼ਨ ਮਿਲਿਆ ਤੇ ਹੁਣ ਕਿਹੜੀ ਪਾਰਟੀ ਤੇ ਵਾਪਸ ਮੈਂ ਪਹਿਲਾਂ ਵੀ ਕਾਂਗਰਸ ਦੀ ਆਪਾਂ ਜਿਲ੍ਹਾ ਵਾਈਸ ਪ੍ਰੈਜ਼ੀਡੈਂਸੀ ਪਹਿਲਾਂ ਵੀ ਉਸ ਤੋਂ ਬਾਅਦ ਆ ਕੈਪਟਨ ਸਾਹ ਦੇ ਨਾਲ ਪੀਐਲਸੀ ਦੇ ਵਿੱਚ ਕੈਪਟਨ ਸਾਹਿਬ ਨਾਲ ਗਏ ਸੀ ਆਪਾਂ ਤੇ ਕੁਝ ਕਾਰਨਾ ਕਰਕੇ ਕੈਪਟਨ ਸਾਹ ਦੇ ਨਾਲ ਬੀਜੇਪੀ ਜੁਆਇਨ ਕਰਨਾ ਪਿਆ ਉਸ ਤੋਂ ਬਾਅਦ ਆ ਪ ਅਸਤੀਫਾ ਦਿੱਤਾ ਤੇ ਅੱਜ ਅਸੀਂ ਆਪਣੇ ਘਰ ਵਾਪਸੀ ਕਰ ਲਈ ਹਾਂਜੀ ਬਾਈ ਜੀ ਇਲੈਕਸ਼ਨ ਹਲਕਾ ਫਤਿਹਗਾ ਚੂੜੀਆਂ ਦਾ ਪੰਨਾ ਡੀਸੀ ਜੀ ਪੀਐਲਸੀ ਲੋ ਕਾਂਗਰਸ ਦਾ ਸਾਥ ਰੇ ਦਾ ਕਾਂਗਰਸ ਵਧੀਆ ਜੀ ਸਾਥ ਸਾਡੀ ਪ੍ਰਾਣੀ ਪ੍ਰਾਣੀ ਟੀਮ ਜਾਂ ਸਾਡੇ ਸਰਦਾਰ ਸੁਖਦੇਵ ਸਿੰਘ ਰਧਾਵਾ ਸਾਹਿਬ ਚਾਚਾ ਜੀ ਆ ਕਾਂਗਰਸ ਨੂੰ ਜਿੰਨਾ ਸਾਰੀ ਕਾਂਗਰਸ ਇੱਥੇ ਆਗਾਈ ਸੀ ਤੇ ਸਾਡਾ ਪਰਿਵਾਰ ਤੇ ਕਾਂਗਰਸੀ ਕੁਛ ਮਤ ਪੇਦ ਕਰਕੇ ਸਾਨੂੰ ਜਾਣਾ ਪਿਆ ਕੁਛ ਮਜਬੂਰੀ ਕੈਪਟਨ ਸਾਹਿਬ ਨਾਲ ਜਾਣਾ ਪਿਆ ਉਸ ਤੋਂ ਬਾਅਦ ਆਪਿਆਂ ਅਸਤੀਵਾ ਦੇ ਕੇ ਤੇ ਘਰ ਵਾਪਸੀ ਕੀਤੀ ਹੈ ਵਧੀਆ ਲੱਗ ਰਿਹਾ ਹੈ ਸਾਡੀ ਸਾਰੀ ਪ੍ਰਾਣੀ ਟੀਮ ਅੱਜ ਪਹੁੰਚੀ ਸੀ ਵਧੀਆ ਲੱਗਾ ਹੈ ਆਪਣੇ ਘਰ ਦੇ ਜੀ ਸਾਰੇ ਇਕੱਠੇ ਹੋਏ ਸੀ